ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਦਿੱਤਾ ਹੋਇਆ ਨਾਅਰਾ ਉੱਚੀ ਆਵਾਜ਼ 'ਚ ਬੁਲੰਦ ਕਰੀਏ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਕੱਲ੍ਹ ਹੀ
ਸ਼ੰਭੂ ਬਾਰਡਰ ਤੋਂ ਲਾਈਵ ਤਸਵੀਰਾਂ।
ਪਤਾ ਲੱਗਿਆ ਕਿ ਸਾਡੇ ਮੋਰਚੇ ਦੇ ਵਿੱਚ ਆ ਰਹੇ ਬਜ਼ੁਰਗ ਸਰਦਾਰ ਮੇਜਰ ਸਿੰਘ ਜੀ, ਜੰਡਵਾਲਾ, ਜ਼ਿਲ੍ਹਾ ਬਠਿੰਡਾ ਤੋਂ, ਜੋ ਟਰੱਕ ਦੀ ਲਪੇਟ ਵਿੱਚ ਆਉਣ ਕਰਕੇ ਉਹ ਅਕਾਲ ਚਲਾਣਾ ਕਰ ਗਏ ਤੇ ਮੋਰਚੇ ਦੇ ਸ਼ਹੀਦ, ਜਿਨ੍ਹਾਂ ਨੂੰ ਆਪਾਂ ਕੁਝ ਸਮਾਂ ਪਹਿਲਾਂ ਇੱਥੋਂ ਰਵਾਨਗੀ ਦਿੱਤੀ ਹੈ ਔਰ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਆਪਣੇ ਆਪਣੇ ਝੰਡੇ ਦੀ ਰਸਮ ਦੇ ਦੌਰਾਨ ਉਹਨਾਂ ਨੂੰ ਅਲਵਿਦਾ ਕੀਤਾ ਹੈਗਾ, ਕਿਉਂਕਿ ਅੱਜ ਟੋਟਲ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚੇ ਨੂੰ ਚੱਲਦਿਆਂ 58 ਦਿਨ ਹੋ ਗਏ ਤੇ 58 ਦਿਨਾਂ ਦੇ ਵਿੱਚ ਟੋਟਲ ਜਿਹੜੇ ਸ਼ਹੀਦ ਨੇ ਦੋਨਾਂ ਮੋਰਚਿਆਂ ਦੇ, ਅੱਜ ਇਹ 15ਵਾਂ ਸ਼ਹੀਦ ਸੀ, ਜਿਹਨੂੰ ਆਪਾਂ ਕੁਝ ਸਮਾਂ ਪਹਿਲਾਂ ਉਹਨਾਂ ਦੇ ਨਗਰ ਨੂੰ ਰਵਾਨਾ ਕੀਤਾ ਹੈਗਾ। ਸੋ ਦੂਜੇ ਪਾਸੇ ਦੇਖੀਏ ਕਿ ਚਮਕੌਰ ਦੀ ਗੜ੍ਹੀ ਦੇ ਜੰਗ ਦੇ ਵਿੱਚ 14 ਸਾਲ ਦੀ ਉਮਰ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਲਖਤੇ ਜਿਗਰ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਵੀ ਹੈ।
ਭਾਜੀ, ਇੱਕ ਪਾਣੀ ਵਰਤਾਉਣਾ ਪਿੱਛੇ।
ਸੋ ਆਪ ਜੀ ਮੋਰਚੇ ਦੇ ਵਿੱਚ ਡਟੇ ਹੋਏ ਹੋ ਔਰ ਜਿੱਥੇ ਨੌਜਵਾਨ ਬਜ਼ੁਰਗ ਸਾਹਿਬਾਨ ਤੇ ਵਿਸ਼ੇਸ਼ ਤੌਰ ਤੇ ਸਾਡੀਆਂ ਮਾਤਾਵਾਂ ਤੇ ਭੈਣਾਂ, ਪਿਛਲੇ ਦਿਨੀਂ ਸਮੁੱਚੇ ਆਗੂ ਸਾਹਿਬਾਨਾਂ ਵੱਲੋਂ ਪਾਸ ਕੀਤਾ ਗਿਆ ਕਿ ਕਣਕ ਦੀ ਵਾਢੀ ਬਿਲਕੁਲ ਸਿਰ ਤੇ ਆ ਚੁੱਕੀ ਹੈ ਤੇ ਜਿਸ ਤਰੀਕੇ ਦੇ ਨਾਲ 13 ਫਰਵਰੀ ਤੋਂ ਲੈ ਕੇ ਹੁਣ ਤੱਕ ਦਾ ਮੋਰਚੇ ਦੀ ਅਗਵਾਈ ਸਾਡੇ ਭਾਈ ਵੀਰਾਂ ਨੇ ਕੀਤੀ ਹੈ ਔਰ ਮੋਰਚੇ ਦੇ ਆਗੂ ਸਾਹਿਬਾਨਾਂ ਨੇ ਪਾਸ ਕੀਤਾ ਕਿ ਜਿੱਥੇ ਮੋਰਚਾ ਸਾਰੇ ਸਤਿਕਾਰਯੋਗ ਕਿਸਾਨਾਂ, ਨੌਜਵਾਨਾਂ ਤੇ ਬਜ਼ੁਰਗਾਂ ਨੇ ਸਾਂਭਿਆ ਸੀ ਤੇ ਸਾਡੀਆਂ ਮਾਤਾਵਾਂ ਭੈਣਾਂ ਨੇ ਘਰ ਦੇ ਵਿੱਚ ਸਵੇਰੇ ਬੱਚਿਆਂ ਨੂੰ ਜਿੱਥੇ ਤਿਆਰ ਕਰਨਾ ਸਕੂਲ ਭੇਜਣ ਵਾਸਤੇ, ਔਰ ਉੱਥੇ ਹੀ ਘਰ ਦੇ ਵਿੱਚ ਪਸ਼ੂਆਂ ਦੀ ਸਾਂਭ ਸੰਭਾਲ ਕਰਨੀ, ਖੇਤੀ ਦੀ ਸਾਂਭ ਸੰਭਾਲ ਕਰਨੀ। ਹੁਣ ਜਿਹੜੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਮਾਤਾਵਾਂ ਦੇ ਚਰਨਾਂ ਵਿੱਚ ਭਾਈ ਬੇਨਤੀ ਹੈ, ਸਮੁੱਚੇ ਲੀਡਰਸ਼ਿਪਾਂ ਨੇ, ਆਗੂ ਸਾਹਿਬਾਨਾਂ ਨੇ ਅਲੱਗ-ਅਲੱਗ ਜਥੇਬੰਦੀਆਂ ਦੀ ਡਿਊਟੀ ਲਗਾ ਦਿੱਤੀ ਹੈ। ਉਹ ਆਪਣੇ ਆਪਣੇ ਨਗਰਾਂ ਦੇ ਵਿੱਚੋਂ ਸਾਡੀਆਂ ਸਤਿਕਾਰਯੋਗ ਮਾਤਾਵਾਂ ਤੇ ਭੈਣਾਂ ਇਸ ਮੋਰਚੇ ਵਿੱਚ ਆਣ ਕੇ ਵਾਗਡੋਰ ਸੰਭਾਲਣਗੀਆਂ ਔਰ ਜਿੰਨੇ ਵੀ ਨੌਜਵਾਨ ਤੇ ਬਜ਼ੁਰਗ ਸਾਹਿਬਾਨ ਨੇ, ਉਹ ਆਪਣੀ ਖੇਤੀ ਕਿੱਤੇ ਕਣਕ ਦੀ ਫਸਲ ਨੂੰ ਸੰਭਾਲ ਕੇ, ਜਲਦੀ ਸਾਂਭ ਸੰਭਾਲ ਕਰਕੇ ਇਸ ਮੋਰਚੇ ਦੇ ਵਿੱਚ ਦੁਬਾਰਾ ਆਉਣ ਦੀ ਕਿਰਪਾਲਤਾ ਕਰਨਗੇ। ਸੋ ਆਪ ਜੀ ਨੇ ਦੇਖਿਆ, 2020-21 ਦੇ ਵਿੱਚ ਵੀ ਮੋਰਚਾ ਪੂਰਾ ਪੀਕ ਤੇ ਹੋ ਕੇ ਔਰ ਉਸ ਮੋਰਚੇ ਦੇ ਵਿੱਚ ਪੂਰੇ ਵਰਲਡ ਦੇ ਵਿੱਚੋਂ ਲੋਕਾਂ ਨੇ ਆਪਣਾ ਸਹਿਯੋਗ ਪਾਇਆ ਸੀਗਾ। ਔਰ ਇਸੇ ਤਰ੍ਹਾਂ ਆਪ ਜੀ ਦੇਖ ਰਹੇ ਹੋ ਕਿ ਜਿਸ ਤਰ੍ਹਾਂ 21 ਤਰੀਕ ਨੂੰ ਖਨੌਰੀ ਬਾਰਡਰ ਦੇ ਉੱਪਰ 22 ਸਾਲ ਦਾ ਨੌਜਵਾਨ ਸ਼ੁਭਕਰਨ ਸਿੰਘ ਬੱਲੋ ਸ਼ਹੀਦ ਹੋਇਆ, ਉੱਥੇ ਮੋਰਚੇ ਦੇ ਵਿੱਚ ਬਹੁਤ ਵੱਡੀ ਜਾਨ ਪਾ ਕੇ ਗਿਆ, ਸੁਰਜੀਤ ਕਰਕੇ ਗਿਆ। ਸਿਰ ਝੁਕਦਾ ਉਸ ਨੌਜਵਾਨ ਦੀ ਸ਼ਹੀਦੀ ਤੇ, ਕਿਉਂਕਿ ਸਮੇਂ-ਸਮੇਂ ਦੇ ਦੌਰਾਨ ਜਦੋਂ ਵੀ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਬਹੁਤ ਸਾਰੇ ਕਵੀਆਂ ਨੇ ਆਪਣੀ ਆਪਣੀ ਲਾਈਨ ਤੋਂ ਲਿਖਿਆ, ਕਲਮ ਨਾਲ ਲਿਖਿਆ ਕਿ शहीदों की चिता पे लगेंगे हर बरस मेले, वतन पे मिटने वालों का बाकी यही निशां होगा। ਸੋ ਉਹਨਾਂ ਦੀ ਕਲਸ਼ ਯਾਤਰਾ।